ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ Dera Beas ਅਤੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੀ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹਮੇਸ਼ਾ ਹੀ ਮਾਨਵਤਾ ਦੀ ਭਲਾਈ ਦੇ ਲਈ ਤਤਪਰ ਰਹਿੰਦੇ ਨੇ। ਜਿੱਥੇ ਵੀ ਕਦੇ ਕੋਈ ਮਾਨਵਤਾ ਦੀ ਭਲਾਈ ਦਾ ਕੰਮ ਕੀਤਾ ਜਾਂਦਾ ਹੈ, ਪਹਿਲ ਦੇ ਆਧਾਰ ਤੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਹੈ ਉਹ ਕੀਤਾ ਜਾਂਦਾ ਹੈ, ਚਾਹੇ ਉਹ ਕਰੋਨਾ ਹੋਣ, ਚਾਹੇ ਉਹ ਕਿਸੇ ਫਸਲ ਦੀ ਗੱਲ ਹੋਵੇ, ਚਾਹੇ ਉਹ ਹੜ੍ਹਾਂ ਦੀ ਗੱਲ ਹੋਵੇ। ਇੱਕ ਵੱਡਾ ਬਿਆਨ ਆਇਆ ਹੈ ਜਿਸ ਵਿੱਚ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਇੱਕ ਬੜੀ ਵੱਡੀ ਰਾਏ ਦਿੱਤੀ ਹੈ, ਖਾਸ ਕਰਕੇ ਭੋਜਨ ਪਦਾਰਥਾਂ ਨੂੰ ਲੈ ਕੇ, ਖਾਸ ਕਰਕੇ ਡੇਲੀ ਜਿਹੜਾ ਭੋਜਨ ਆਪਾਂ ਜ਼ਿੰਦਗੀ ਦੇ ਵਿੱਚ ਕਰਦੇ ਹਾਂ, ਉਹ ਚਾਹੇ ਬ੍ਰੇਕਫਾਸਟ ਹੋਵੇ, ਚਾਹੇ ਉਹ ਲੰਚ ਹੋਵੇ, ਚਾਹੇ ਉਹ ਡਿਨਰ ਹੋਵੇ, ਇਸ ਉੱਤੇ ਬੜੀ ਵੱਡੀ ਗੱਲ ਕਹਿ ਦਿੱਤੀ ਹੈ। ਕਹਿੰਦਾ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਜੀ ਨਾਲ ਇੱਕ ਮਹੱਤਵਪੂਰਨ ਅਧਿਆਤਮਿਕ ਮੁਲਾਕਾਤ ਹੋਈ, ਜਿਸ ਵਿੱਚ ਪੰਜਾਬ ਰਾਜ ਖੁਰਾਕ ਕਮਿਸ਼ਨ ਦੇ ਚੇਅਰਮੈਨ ਬਾਲਮੁਕੰਦ ਸ਼ਰਮਾ, ਕਮਿਸ਼ਨ ਮੈਂਬਰ ਚੇਤਨ ਪ੍ਰਕਾਸ਼ ਧਾਲੀਵਾਲ ਅਤੇ ਹੋਰ ਕਾਫੀ ਮੈਂਬਰ ਸੀ, ਜਿਨ੍ਹਾਂ ਵੱਲੋਂ ਇਹ ਮੀਟਿੰਗ ਦੌਰਾਨ ਬਾਬਾ ਜੀ ਦੇ ਨਾਲ ਦਰਸ਼ਨ ਵੀ ਹੋਏ, ਨਾਲ ਉਹਨਾਂ ਵੱਲੋਂ ਕਈ ਮਹੱਤਵਪੂਰਨ ਸੁਝਾਅ ਵੀ ਦਿੱਤੇ ਗਏ। ਸੂਤਰਾਂ ਦੇ ਹਵਾਲੇ ਤੋਂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਸੁਝਾਅ ਸਾਂਝੇ ਕਰਦਿਆਂ ਉਹਨਾਂ ਨੇ ਕਿਹਾ ਕਿ ਸਾਨੂੰ ਹੁਣ ਪੋਸ਼ਣ ਸੁਰੱਖਿਆ ਦੀ ਦਿਸ਼ਾ ਵਿੱਚ ਕਦਮ ਚੁੱਕਣੇ ਚਾਹੀਦੇ ਨੇ। ਇਸ ਦੇ ਤਹਿਤ ਬਾਜਰੇ ਆਧਾਰਿਤ ਮੋਟੇ ਅਨਾਜ ਅਤੇ ਪੌਸ਼ਟਿਕ ਭੋਜਨ ਨੂੰ ਕਮਿਊਨਿਟੀ ਰਸੋਈ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਵਿੱਚ ਸੁਧਾਰ ਆ ਸਕੇ। ਉਹਨਾਂ ਨੇ ਦਵਾਈਆਂ ਅਤੇ ਜੜੀ ਬੂਟੀਆਂ ਦੇ ਪੌਦਿਆਂ ਤੋਂ ਤਿਆਰ ਮਸਾਲਿਆਂ ਦੀ ਵਰਤੋਂ ਦੀ ਵੀ ਸਿਫਾਰਸ਼ ਕੀਤੀ ਅਤੇ ਸ਼ਰਧਾਲੂਆਂ ਨੂੰ ਬਾਜਰੇ ਦੀ ਕਾਸ਼ਤ ਨੂੰ ਉਤਸ਼ਾਹ ਕਰਨ ਦਾ ਸੁਝਾਅ ਦਿੱਤਾ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਸਹਿਮਤੀ ਪ੍ਰਗਟਾਈ ਕਿ ਇਸ ਤਬਦੀਲੀ ਨਾਲ ਸਿਰਫ ਝੋਨੇ ਦੀ ਕਾਸ਼ਤ ਅਧੀਨ ਰਕਬਾ ਘਟੇਗਾ, ਬਲਕਿ ਹੇਠਲੇ ਪਾਣੀ ਦਾ ਵੀ ਪੱਧਰ ਵਿੱਚ ਸੁਧਾਰ ਆ ਹੋਵੇਗਾ ਅਤੇ ਮਿੱਟੀ ਦੀ ਸਿਹਤ ਵੀ ਸਕਾਰਾਤਮਕ ਪ੍ਰਭਾਵ ਪਵੇਗਾ। Dera Beas ਵੱਲੋਂ ਪ੍ਰਕਾਸ਼ਿਤ ਅਧਿਆਤਮਿਕ ਸਾਹਿਤ ਦੇ ਪ੍ਰਸਾਰ ਨੂੰ ਵਧਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਯਾਨੀ ਕਿ Dera Beas ਦੇ ਮੁਖੀ ਵੱਲੋਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਸੰਗਤਾਂ ਨੂੰ ਸੰਬੋਧਨ ਕੀਤਾ ਜਾਵੇਗਾ, ਜਿਹੜੀਆਂ ਸੰਗਤਾਂ ਡੇਰੇ ਤੋਂ ਬਿਲੋਂਗ ਕਰਦੀਆਂ ਨੇ ਜਾਂ ਸ਼ਰਧਾਲੂ ਨੇ। ਉਹਨਾਂ ਨੇ ਕਿਹਾ ਕਿ ਸਾਧ ਸੰਗਤ ਨੂੰ ਬਾਜਰੇ ਦੀ ਖੇਤੀ ਅਤੇ ਦੇਸੀ ਮਸਾਲਿਆਂ ਦੇ ਨਾਲ ਹੀ ਜਿਹੜੀ ਹੈ ਰੋਟੀ ਸਬਜ਼ੀ ਬਣਾਈ ਜਾਣੀ ਚਾਹੀਦੀ ਹੈ। ਇਸ ਗੱਲ ਤੇ ਮੈਂ ਲੋਕਾਂ ਨੂੰ ਕਵਾਂਗਾ, ਪ੍ਰਮੋਟ ਕਰਾਂਗਾ ਤਾਂ ਕਿ ਪਾਣੀ ਦਾ ਡਿੱਗਦਾ ਪੱਧਰ ਬਚਾਇਆ ਜਾ ਸਕੇ, ਤਾਂ ਕਿ ਇੱਕ ਵਧੀਆ ਪੌਸ਼ਟਿਕ ਤੱਤ ਵਾਲਾ ਖਾਣਾ ਲੋਕ ਖਾਣ ਤੇ ਉਹ ਬੰਜਾ ਜਿਹੜੇ ਬਿਮਾਰੀਆਂ ਤੋਂ ਬਚਣ। ਯਾਨੀ ਕਿ ਜਿੰਨੇ ਵੀ ਫੂਡ ਸਪਲਾਈ ਦੇ ਮਹਿਕਮੇ ਵਾਲੇ ਲੋਕ ਸੀ, ਦਰਸ਼ਨ ਵੀ ਦਿੱਤੇ ਗਏ, ਨਾਲ ਉਹਨਾਂ ਨਾਲ ਗੱਲਬਾਤ ਵੀ ਕੀਤੀ ਗਈ। ਡੇਰਾ ਬਾਬਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਵੀ ਮਿਲਾਈ ਕਿ ਬਾਜਰੇ ਦੀ ਖੇਤੀ ਨੂੰ ਤਰਜੀਹ ਦੇਣੀ ਚਾਹੀਦੀ ਹੈ, ਘਰ ਦੇ ਮਸਾਲਿਆਂ ਦਾ ਯੂਜ਼ ਕਰਨਾ ਚਾਹੀਦਾ ਹੈ ਰਸੋਈ ਦੇ ਵਿੱਚ, ਤਾਂ ਕਿ ਕਈ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਦੂਸਰੇ ਪਾਸੇ ਜੇਕਰ ਬਾਜਰੇ ਦੀ ਖੇਤੀ ਕਰਾਂਗੇ, ਮੋਟੇ ਅਨਾਜ ਦੀ ਖੇਤੀ ਕਰਾਂਗੇ, ਤੇ ਪਾਣੀ ਜਿਹੜਾ ਹੈ ਪੰਜਾਬ ਦਾ ਦਿਨ ਬਰ ਦਿਨ ਉਹਦਾ ਪੱਧਰ ਜਿਹੜਾ ਹੇਠਾਂ ਹੁੰਦਾ ਜਾ ਰਿਹਾ ਹੈ, ਉਹ ਉੱਪਰ ਹੋ ਜਾਏਗਾ, ਉਹ ਸਟੇਬਲ ਹੋ ਜਾਏਗਾ। ਧੰਨਵਾਦ।